ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਸ਼ਾਮ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ ਜੀ ਅਗਲੇ 5-6 ਘੰਟਿਆਂ ਦੀ, ਔਰ ਅੱਜ ਰਾਤ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਦੇ ਵਿੱਚ ਇੱਕ ਸਿਸਟਮ ਲੱਗਣਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਇਹਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਆ ਰਹੇ ਹਾਂ। ਸੋ ਇਸ ਲਈ ਜੀ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਦੁਪਹਿਰ ਦੇ 2 ਵੱਜ ਰਹੇ ਆ, 19 ਫਰਵਰੀ ਦਾ ਦਿਨ ਹੈ। ਜੇਕਰ ਗੱਲ ਕਰੀਏ ਪੰਜਾਬ, ਹਰਿਆਣਾ, ਰਾਜਸਥਾਨ ਦੀ, ਤੇ ਇਸ ਵੇਲੇ ਦੇਖ ਸਕਦੇ ਹਾਂ ਕਿ ਪਾਕਿਸਤਾਨ ਵਾਲੇ ਪਾਸਿਓਂ ਇਹ ਪੱਛਮੀ ਸਿਸਟਮ ਇਹਨਾਂ ਖੇਤਰਾਂ 'ਚ, ਇਹਨਾਂ ਸੂਬਿਆਂ ਦੇ ਵਿੱਚ ਐਂਟਰੀ ਕਰ ਰਿਹਾ। ਪਾਕਿਸਤਾਨ ਵਾਲੇ ਪਾਸਿਓਂ ਐਂਟਰ ਕਰਦਾ ਹੋਇਆ ਰਾਜਸਥਾਨ ਦੇ ਵਿੱਚ ਇਸ ਵੇਲੇ ਜੈਸਲਮੇਰ, ਬੀਕਾਨੇਰ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਕਿਤੇ ਤੇਜ਼ ਹਵਾਵਾਂ ਦੇ ਨਾਲ ਗਰਜ ਲਿਸ਼ਕ ਜਾਰੀ ਹੈ ਔਰ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਇਸ ਵੇਲੇ ਲੱਗ ਰਹੇ ਨੇ, ਭਾਵੇਂ ਉਹ ਜੈਸਲਮੇਰ ਦੇ ਖੇਤਰ ਹੈ, ਬੀਕਾਨੇਰ ਦੇ ਖੇਤਰ ਹੈ ਜਾਂ ਫਿਰ ਪੱਛਮੀ ਖੇਤਰਾਂ ਦੇ ਵਿੱਚ। ਸੋ ਪਾਕਿਸਤਾਨ ਵਾਲੇ ਪਾਸਿਓਂ ਬਹਾਵਲਪੁਰ ਦੇ ਲਾਗੇ ਇੱਕ ਜਿਹੜਾ ਇਹ ਸਿਸਟਮ ਹੈ, ਉੱਥੇ ਹਨੇਰੀ ਤਿਆਰ ਹੋ ਰਹੀ ਹੈ। ਹਨੇਰੀ ਅੱਜ ਦੇਰ ਸ਼ਾਮ ਤੱਕ ਜਿਹੜੀ ਹੈ ਪੰਜਾਬ ਦੇ ਕਹਿ ਲਈਏ ਕਿ ਬਾਰਡਰ ਖੇਤਰਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਐਂਟਰ ਕਰੇਗੀ ਔਰ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਵੀ ਤੇਜ਼ ਹਵਾਵਾਂ ਦਾ ਅਨੁਮਾਨ ਹੈ। 40-50 ਕਿਲੋਮੀਟਰ ਰਫ਼ਤਾਰ ਦੀ ਹਨੇਰੀ ਹੋ ਸਕਦੀ ਹੈ। ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਸੂਬਿਆਂ ਦੇ ਵਿੱਚ ਅੱਜ ਸ਼ਾਮ ਇਹ ਹਨੇਰੀ ਹੈ ਜਿਹੜੀ 4-5 ਵਜੇ ਦੇ ਲਾਗੇ ਐਂਟਰ ਕਰੇਗੀ, ਜਿਹੜੀ ਕਿ ਇਹ ਸਿਸਟਮ ਨੂੰ ਹੋਰ ਬੂਸਟ ਕਰੇਗੀ, ਹੋਰ ਇਹਨੂੰ ਜਿਹੜੀ ਆ ਸਪੋਰਟ ਕਰੇਗੀ। ਅਤੇ ਇਹ ਸਿਸਟਮ ਅਗਲੇ 24 ਘੰਟਿਆਂ ਦੇ ਦਰਮਿਆਨ, ਸਿਸਟਮ ਸ਼ੁਰੂ ਹੋ ਚੁੱਕਿਆ ਰਾਜਸਥਾਨ ਵਾਲੇ ਪਾਸੇ, ਆਉਂਦੇ 3-4 ਘੰਟਿਆਂ ਤੱਕ ਨੇ ਪੰਜਾਬ ਦੇ ਵਿੱਚ ਜਿਹੜੀ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਜਿਹੜਾ ਤਾਬੜਤੋੜ ਹੋਏਗਾ ਔਰ ਹਰਿਆਣਾ ਦੇ ਵਿੱਚ ਇਹ ਸਿਸਟਮ ਐਂਟਰ ਕਰ ਚੁੱਕਿਆ। ਪੰਜਾਬ ਦੇ ਵਿੱਚ ਮਾਲਵਾ ਖੇਤਰ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ। ਆਉਂਦੇ ਘੰਟਿਆਂ ਦੇ ਦਰਮਿਆਨ ਇਹ ਹੋਰ ਬੂਸਟ ਹੋਏਗੀ ਅਤੇ ਸੰਘਣੀ ਬੱਦਲਵਾਈ ਦੇ ਨਾਲ ਕਾਰਵਾਈਆਂ ਮੀਂਹ ਦੀਆਂ ਸ਼ੁਰੂ ਹੋ ਜਾਣਗੀਆਂ। ਅੱਜ ਸ਼ਾਮ ਤੋਂ ਆਸਾਰ ਇਹ ਬਣਦੇ ਜਾਪ ਰਹੇ ਨੇ। ਤੇਜ਼ ਹਵਾਵਾਂ ਜਿਨ੍ਹਾਂ ਦੀ ਗਤੀ 40-50 ਕਿਲੋਮੀਟਰ ਹੋ ਸਕਦੀ ਹੈ, ਇਹਦੇ ਵੀ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਗੱਲ ਕਿ ਅੱਜ ਸ਼ਾਮ ਤੋਂ ਹਨੇਰੀ ਚੱਲ ਸਕਦੀ ਹੈ। ਖਾਸ ਕਰ ਬਾਰਡਰ ਏਰੀਆ ਦੇ ਵਿੱਚ ਕਹਿ ਸਕਦੇ ਹਾਂ ਜਿਹੜੀ ਹਨੇਰੀ ਐਂਟਰ ਕਰੇਗੀ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਜਿਹੜੇ ਮਾਲਵਾ, ਪੁਆਧ, ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਨੇਰੀ ਚੱਲਣ ਦਾ ਅਨੁਮਾਨ ਹੈ। ਸੋ ਅੱਜ ਰਾਤ ਮੁੱਖ ਹੈ ਜੀ ਇਸ ਸਿਸਟਮ ਦੀ। ਅੱਜ ਹੁਣ ਤੋਂ ਸ਼ਾਮ ਤੋਂ ਲੈ ਕੇ, ਅੱਜ ਅੱਧੀ ਰਾਤ ਤੋਂ ਲੈ ਕੇ ਕਹਿ ਸਕਦੇ ਹਾਂ ਹੁਣ ਤੋਂ ਕੱਲ੍ਹ ਸ਼ਾਮ ਤੱਕ ਇਹ ਸਿਸਟਮ ਬਹੁਤੇ ਭਾਗਾਂ ਦੇ ਵਿੱਚ ਤੇਜ਼ ਛਰਾਟੇ ਦੇ ਨਾਲ ਗੜੇਮਾਰੀ ਲਵਾ ਸਕਦਾ ਅਤੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਚਾਂਸ ਜਿਹੜੇ ਆ ਬਣਦੇ ਜਾਪ ਰਹੇ ਨੇ। ਸੋ ਜਿੱਥੇ ਜਿੱਥੇ ਮੀਂਹ ਦਰਜ ਹੁੰਦੇ ਰਹਿਣਗੇ, ਤੁਹਾਨੂੰ ਅਸੀਂ ਲਿਖਤੀ ਪੋਸਟ ਪਾਉਂਦੇ ਰਵਾਂਗੇ। ਇਹ ਸਿਸਟਮ ਜਿਵੇਂ ਜਿਵੇਂ ਅੱਗੇ ਕਾਰਵਾਈ ਕਰੇਗਾ, ਤੁਹਾਨੂੰ ਲਿਖਤੀ ਪੋਸਟਾਂ ਸਾਡੀਆਂ ਮਿਲਦੀਆਂ ਰਹਿਣਗੀਆਂ। ਜਿਹੜੇ ਸਾਡੇ ਚੈਨਲ 'ਤੇ ਕਮਿਊਨਿਟੀ ਪੋਸਟ ਅਸੀਂ ਪੋਸਟ ਕਰਦੇ ਹਾਂ, ਉੱਥੇ ਤੁਹਾਨੂੰ ਅਪਡੇਟ ਅਸੀਂ ਕਰਦੇ ਰਹਾਂਗੇ। ਸੋ ਆਉਂਦੇ ਘੰਟਿਆਂ ਦੇ ਦਰਮਿਆਨ ਜੀ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰ ਰਿਹਾ, ਤੇਜ਼ ਹਨੇਰੀ ਦੇ ਨਾਲ ਛਰਾਟੇ ਸਭ ਤੋਂ ਪਹਿਲਾਂ ਬਾਰਡਰ ਏਰੀਆ ਦੇ ਵਿੱਚ, ਉਸ ਤੋਂ ਬਾਅਦ ਅਗਲੇ ਜਿਹੜੇ ਜ਼ਿਲ੍ਹੇ ਆ ਉਹਨਾਂ ਖੇਤਰਾਂ ਤੱਕ ਇਹ ਸਿਸਟਮ ਪਹੁੰਚ ਕਰ ਰਿਹਾ। ਬਾਕੀ ਤੁਹਾਨੂੰ ਅਗਲੀ ਸ਼ਾਮ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਜਿਹੜੀ ਅੱਜ ਰਾਤ ਦੀ ਵੀ ਦਿਆਂਗੇ ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਅਤੇ ਅੱਜ ਦੇ ਲਈ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ ਮੌਸਮ ਵਿਭਾਗ ਨੇ, ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਨੇ। ਸਕਰੀਨ 'ਤੇ ਅਸੀਂ ਅਪਡੇਟ ਦੇ ਸਕਦੇ ਹਾਂ, 16 ਤਰੀਕ ਦੀ ਅਪਡੇਟ ਹੈ। 19 ਤਰੀਕ ਨੂੰ ਜਿਹੜੇ ਜਾਰੀ ਕੀਤੇ ਗਏ ਸੀਗੇ ਅਲਰਟ, ਯੈਲੋ ਅਲਰਟ ਜਾਰੀ ਕੀਤੇ ਹੋਏ ਨੇ ਮੌਸਮ ਵਿਭਾਗ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਸੋ ਅੱਜ ਦੀ ਜੋ ਮੌਸਮ ਵਿਭਾਗ ਦੀ ਅਪਡੇਟ ਹੋਏਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।